ਪੰਜਾਬ ਦੇ ਵਿਜੀਲੈਂਸ ਵਿਭਾਗ ਵੱਲੋਂ ਲੁਧਿਆਣਾ ਵਿਖੇ ਇੱਕ ਤਹਿਸੀਲਦਾਰ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਕੀਤੀ ਗਈ ਕਾਰਵਾਈ ਦਾ ਵਿਰੋਧ ਕਰਦਿਆਂ 28 ਫਰਵਰੀ ਤੋਂ ਸੂਬੇ ਭਰ ਵਿੱਚ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਵੱਲੋਂ ਕਲਮ ਛੱਡੋ ਹੜਤਾਲ ਸ਼ੁਰੂ ਕੀਤੀ ਗਈ ਸੀ, ਜੋ ਅਜੇ ਤੱਕ ਲਗਾਤਾਰ ਜਾਰੀ ਹੈ। ਹਾਲਾਂਕਿ ਇਸ ਹੜਤਾਲ ਦੇ ਚਲਦਿਆਂ ਆਮ ਲੋਕਾਂ ਨੂੰ ਭਾਰੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਤਹਿਸੀਲ ਕੰਪਲੈਕਸ, ਜਿੱਥੇ ਇਸ ਵੇਲੇ ਸਨਾਟਾ ਛਾਇਆ ਹੋਇਆ ਹੈ। ਉਹ ਲੋਕ ਜੋ ਜ਼ਿਲ੍ਹੇ ਭਰ ਤੋਂ ਆਪਣੇ ਕੰਮਾਂ ਕਾਰਾਂ ਦੇ ਲਈ, ਚਾਹੇ ਉਹ ਜਾਇਦਾਦ ਨਾਲ ਸੰਬੰਧਿਤ ਕੰਮ ਕਾਰ ਨੇ, ਰਜਿਸਟਰੀਆਂ ਨੇ, ਰਜਿਸਟਰੀਆਂ ਖਾਸ ਤੌਰ ਤੇ ਪਰੇਸ਼ਾਨੀ ਦਾ ਸਬਬ ਬਣ ਰਹੀਆਂ ਨੇ, ਕਿਉਂਕਿ ਰਜਿਸਟਰੀ ਕਰਵਾਉਣ ਦੇ ਲਈ ਜੋ ਲੋਕਾਂ ਵੱਲੋਂ ਪਹਿਲਾਂ ਤੋਂ ਅਪਾਇੰਟਮੈਂਟ ਲਈ ਜਾਂਦੀ ਹੈ, ਪਰ ਉਸ ਅਪਾਇੰਟਮੈਂਟ ਦੇ ਮੱਦੇਨਜ਼ਰ ਖਰੀਦਦਾਰ ਵੱਲੋਂ ਤਿਆਰੀ ਕੀਤੀ ਜਾਂਦੀ ਹੈ, ਸਟਾਂਪ ਤਿਆਰ ਕਰਾਏ ਜਾਂਦੇ ਨੇ। ਇੱਕ ਜਾਇਦਾਦ ਦੇ ਸੌਦੇ ਦੇ ਨਾਲ ਅਨੇਕਾਂ ਲੋਕ ਜੁੜੇ ਹੁੰਦੇ ਨੇ, ਖਰੀਦਦਾਰ, ਵਿਕਵਾਲ ਜਾਂ ਫਿਰ ਪ੍ਰਾਪਰਟੀ ਡੀਲਰ ਵੀ ਜੁੜੇ ਹੁੰਦੇ ਨੇ, ਪਰ ਹੁਣ ਸਾਰਿਆਂ ਨੂੰ ਇੱਥੇ ਬੇਰੰਗ ਵਾਪਸ ਪਰਤਣਾ ਪੈ ਰਿਹਾ, ਨਿਰਾਸ਼ ਵਾਪਸ ਪਰਤਣਾ ਪੈ ਰਿਹਾ, ਕਿਉਂਕਿ ਹੜਤਾਲ ਜਿਹੜੀ ਹੈ ਉਹ ਲਗਾਤਾਰ ਜਾਰੀ ਔਰ ਖਾਸ ਤੌਰ ਤੇ ਇਸ ਹੜਤਾਲ ਦੇ ਵਿੱਚ ਹੋਰ ਵੀ ਜ਼ਿਆਦਾ ਇਹ ਹੜਤਾਲ ਦੇ ਲੰਬਾ ਚੱਲਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮੁੱਖ ਮੰਤਰੀ ਵੱਲੋਂ ਇਹ ਟਵੀਟ ਕਰ ਦਿੱਤਾ ਗਿਆ ਹੈ, ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜਿਹੜੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਹੜਤਾਲ ਤੇ ਨੇ, ਉਹ ਆਪਣੀ ਪੱਕੀ ਛੁੱਟੀ ਸਮਝਣ, ਉਸ ਤੋਂ ਬਾਅਦ ਸਰਕਾਰ ਫੈਸਲਾ ਕਰੂਗੀ ਇਹਨਾਂ ਨੂੰ ਦੁਬਾਰਾ ਜੁਆਇਨ ਕਰਾਉਣਾ ਜਾਂ ਨਹੀਂ। ਤਾਂ ਇਹ ਸੰਕੇਤ ਦਿੱਤਾ ਗਿਆ ਹੈ ਕਿ ਭ੍ਰਿਸ਼ਟਾਚਾਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਭ੍ਰਿਸ਼ਟਾਚਾਰੀ ਅਧਿਕਾਰੀਆਂ ਨੂੰ ਕੰਮ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ। ਤਾਂ ਇਹ ਇੱਕ ਸੰਕੇਤ ਦਿੱਤਾ ਗਿਆ, ਪਰ ਅੱਜ ਕਾਫੀ ਸੰਨਾਟਾ ਛਾਇਆ ਹੋਇਆ ਨਜ਼ਰ ਆ ਰਿਹਾ ਹੈ। ਇਹ ਉਹ ਥਾਂ ਜਿੱਥੇ ਅਕਸਰ ਹੀ ਰਜਿਸਟਰੀਆਂ ਕਰਵਾਉਣ ਦੇ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ਾਨਾ ਲੋਕ ਪਹੁੰਚਦੇ ਨੇ, ਕਿਉਂਕਿ ਸੈਂਕੜੇ ਅਪਾਇੰਟਮੈਂਟਸ ਹੁੰਦੀਆਂ ਨੇ ਇੱਕ ਤਹਿਸੀਲ ਦੇ ਵਿੱਚ। ਤਾਂ ਤਹਿਸੀਲ 1, ਤਹਿਸੀਲ 2 ਇਸ ਵੇਲੇ ਬਿਲਕੁਲ ਸੁਨਸਾਨ ਨਜ਼ਰ ਆ ਰਹੀਆਂ ਨੇ ਔਰ ਲੋਕ ਜੋ ਕਾਫੀ ਦਿਨ ਪਹਿਲਾਂ ਤੋਂ ਅਪਾਇੰਟਮੈਂਟ ਲੈ ਕੇ ਇੱਥੇ ਪਹੁੰਚੇ ਸਨ, ਉਹਨਾਂ ਨੂੰ ਹੁਣ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਇੰਤਜ਼ਾਰ ਕਰਨਗੇ ਲੋਕ ਕਿ ਹੜਤਾਲ ਖਤਮ ਹੋਵੇ ਤੇ ਦੁਬਾਰਾ ਕੰਮਕਾਰ ਸ਼ੁਰੂ ਹੋਣ। ਰਜਿਸਟਰੀ ਕਰਾਉਣਾ ਹੈ ਜੀ?
ਨਹੀਂ ਸਰ, ਮੈਂ ਆਪਣਾ ਇੱਕ ਸਰਟੀਫਿਕੇਟ ਦਾ ਕੰਮ ਹੈ। ਕੱਲ੍ਹ ਵੀ ਮੈਂ ਆਇਆ ਹਾਂ ਤਾਂ ਦਫ਼ਤਰ ਬੰਦ ਸੀ ਤਹਿਸੀਲਦਾਰ ਦੇ। ਕੱਲ੍ਹ ਕਿਹਾ ਗਿਆ ਕਿ ਅੱਜ ਖੁੱਲ੍ਹ ਜਾਏਗਾ ਦਫ਼ਤਰ, ਮਗਰ ਅੱਜ ਵੀ ਆਏ ਹਾਂ ਤੇ ਪਤਾ ਲੱਗਾ ਦਫ਼ਤਰ 'ਚੋਂ ਕਿ ਕਦੋਂ ਖੁੱਲ੍ਹੇਗਾ, ਕਦੋਂ ਆਉਣਗੇ, ਹਾਲੇ ਮੀਟਿੰਗਾਂ ਚੱਲਣ ਦਈਆਂ ਵਾ, ਕੋਈ ਗਾਰੰਟੀ ਨਹੀਂ ਹੈ। ਇਹਦੇ ਚਲਦੇ ਕਾਫੀ ਪਰੇਸ਼ਾਨੀ, ਅਸੀਂ ਕੰਮ ਛੱਡ ਕੇ ਆਪਣਾ ਆਉਂਦਾ ਆ।
ਜ਼ਾਹਰ ਜੀ ਗੱਲ ਹੈ, ਬੰਦਾ ਜਦੋਂ ਸਰਕਾਰੀ ਦਰਬਾਰੇ ਆਣਾ ਇਹ ਸੋਚ ਕੇ ਆਂਦਾ ਪਤਾ ਨਹੀਂ 2 ਘੰਟੇ ਲੱਗਣ, 3 ਘੰਟੇ ਲੱਗਣ, ਆਪਣਾ ਕੰਮ ਛੱਡ ਕੇ ਜਾਂ ਆਪਣੀ ਨੌਕਰੀ ਤੋਂ ਛੁੱਟੀ ਲੈ ਕੇ ਆਂਦਾ।
ਜੀ ਸਰ। ਜੀ ਸਰ, ਇਹਦੇ ਚਲਦੇ ਮਤਲਬ ਕਾਫੀ ਪਰੇਸ਼ਾਨੀ ਹੈ। ਇੱਕ ਤਾਂ ਛੁੱਟੀ ਕਰਨ ਦਾ ਆਉਣ ਦਾ ਕੰਮ ਵੀ ਨਹੀਂ ਹੋਣਾ।
ਕੀ ਮੰਗ ਕਰਦੇ ਹੋ ਸਰਕਾਰ ਨੂੰ? ਕੋਈ ਵਿਚਾਲੜਾ ਰਸਤਾ ਲੱਭਣਾ ਚਾਹੀਦਾ ਹੈ।
ਸਰਕਾਰ ਨੂੰ ਸਰ ਬਿਲਕੁਲ ਲੱਭਣਾ ਚਾਹੀਦਾ। ਜੇ ਅਗਰ ਬਿਜ਼ਨਸ ਨੇ ਕੁਛ ਕੇਸ ਕੀਤਾ, ਉਹਦੇ ਚਲਦੇ ਸ਼ਾਇਦ ਇਹਨਾਂ ਨੇ ਹੜਤਾਲ ਕੀਤੀ ਹੈ, ਤੇ ਜੇਕਰ ਵਾਕਈ ਅਗਲੇ ਦੋਸ਼ੀ ਆ ਤਾਂ ਉਹਨਾਂ ਦੇ ਉੱਤੇ ਕਾਰਵਾਈ, ਅਗਰ ਨਾਜਾਇਜ਼ ਪਰਚੇ ਆ ਤਾਂ ਉਹਨਾਂ ਦਾ ਫਿਰ ਇਹ ਹੋਣਾ ਚਾਹੀਦਾ।
ਪਰ ਦਬਾਅ ਜਿਹੜਾ ਬਣਾਇਆ ਜਾ ਰਿਹਾ ਹੁਣ ਇੱਕ ਵਿਜੀਲੈਂਸ ਦੀ ਕਾਰਵਾਈ ਤੋਂ ਬਾਅਦ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਜੇ ਤੇ ਕਰਦੇ ਤੇ ਤੁਹਾਨੂੰ ਵੀ ਪਤਾ ਕੀ ਕਰਨ ਦੇ ਤਹਿਸੀਲਦਾਰ ਤੇ ਕੀ ਇਹ ਮਹਿਕਮਾ ਕੀ ਕਰ ਰਿਹਾ। ਜੇ ਸਰਕਾਰ ਨੇ ਕਹਿਣਾ ਤੇ ਸਖਤ ਸਟੈਂਡ ਲਵੇ। 2 ਮਹੀਨੇ ਬਾਅਦ ਸਟੈਂਡ ਲੈ ਕੇ ਫੇਰ ਛੱਡ ਦਿੰਦੇ ਆ। ਜੇ ਕੋਈ ਕਰਪਟ ਹੈ ਬੰਦਾ, ਉੱਤੇ ਕਾਰਵਾਈ ਕਰਨ ਤੇ ਪਬਲਿਕ ਆਮ ਕਿਉਂ ਖਰਾਬ ਹੋਵੇ?
ਪਰ ਜਿਵੇਂ ਹੁਣ ਇਹਨਾਂ ਦੇ ਪ੍ਰਧਾਨ ਨੇ ਅੱਜ ਕਹਿ ਤਾ ਜੀ, ਅਸੀਂ ਹੁਣ ਮੰਤਰੀਆਂ ਦੀ ਪੋਲਾਂ ਖੋਲਾਂਗੇ, ਕਿੱਥੇ ਕਿੱਥੇ ਨਜਾਇਜ਼ ਜਾਇਦਾਦ ਬਣਾਈ ਹੈ ਇਹਨਾਂ ਨੇ।
ਸਰ, ਜਿਹੜਾ ਚੋਰ ਹੈ ਉਹਦੀ ਖੁੱਲਣੀ ਚਾਹੀਦੀ ਹੈ। ਇੱਥੇ ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਆ?
ਆਮ ਲੋਕ ਪਰੇਸ਼ਾਨ ਨਹੀਂ ਹੋਣੇ ਚਾਹੀਦੇ। ਉਹ ਲੋਕ ਜਿਹੜੇ ਆਪਣੀ ਕਿਰਤ ਕਮਾਈ ਚੋਂ ਜੋ ਟੈਕਸ ਬਣਦਾ ਹੈ, ਜੋ ਰੈਵਨਿਊ ਬਣਦਾ ਹੈ, ਪੇ ਕਰ ਰਹੇ ਹੈ।
ਪਰੇਸ਼ਾਨੀ ਜਿਹੜੇ, ਹਾਂਜੀ, ਹਾਂਜੀ ਹਾਂਜੀ ਸਭ ਕੁਝ ਦੇਣ ਦੇ ਆ ਸਰ। ਸਵੇਰੇ ਉੱਠੀ ਦਾ ਟੈਕਸ ਤੋਂ ਸ਼ੁਰੂ ਹੋ ਜਾਂਦਾ, ਟੈਕਸ ਦੇ ਰਾਤ ਤੇ ਖਤਮ ਹੋ ਜਾਂਦਾ। ਇਹ ਫੇਰ ਪੈਸੇ ਮੰਗਦੇ, ਹਰ ਕੰਮ 'ਚ ਪੈਸੇ ਲੈਣ ਦੇ। ਸਰਕਾਰ ਨੂੰ ਨਹੀਂ ਪਤਾ ਲੱਗਦਾ, ਡੀਸੀ ਤੱਕ ਨਹੀਂ ਪਤਾ ਹੁੰਦਾ। ਤੇ ਜੇ ਕਰਨਾ ਇਹ ਸਾਰੇ ਖੋਲ੍ਹਣ, ਜੇ ਮੰਤਰੀ ਚੋਰ ਉਹਨਾਂ ਨੂੰ ਫੜਨ, ਆਮ ਪਬਲਿਕ ਦਾ ਕੀ ਕਸੂਰ ਸਰ?
ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਪਰੇਸ਼ਾਨ। Thank you.
ਤੋ ਇਸ ਵੇਲੇ ਇੱਥੇ ਪੂਰਨ ਰੂਪ ਦੇ ਵਿੱਚ ਸੰਨਾਟਾ ਛਾਇਆ ਹੋਇਆ ਨਜ਼ਰ ਆ ਰਿਹਾ। ਉਹ ਥਾਂ ਜਿੱਥੇ ਪੂਰੀ ਚਹਿਲ ਪਹਿਲ ਨਜ਼ਰ ਆਉਂਦੀ ਹੈ, ਉਹ ਲੋਕ ਜੋ ਜੈਨੂਅਨ ਤੌਰ ਤੇ ਰਜਿਸਟਰੀਆਂ ਕਰਾਉਣ ਦੇ ਲਈ ਪਹਿਲਾਂ ਤੋਂ ਅਪਾਇੰਟਮੈਂਟ ਲੈ ਕੇ ਪਹੁੰਚਦੇ ਨੇ, ਇੱਕ ਚੰਗਾ ਮੋਟੀ ਰਕਮ ਜਿਹੜੀ ਹੈ ਉਹ ਟੈਕਸ ਦੇ ਰੂਪ ਦੇ ਵਿੱਚ ਪੇ ਕਰਦੇ ਨੇ, ਅੱਜ ਉਹਨਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ, ਖੱਜਲ ਖੁਆਰ ਹੋਣਾ ਪੈ ਰਿਹਾ।
ਬੁੰਗਾ ਜੀ, ਉਹ ਕਹਿੰਦੇ ਨਾ ਕਿ ਮਾੜੇ ਦਾ ਕੀ ਜ਼ੋਰ ਹੰਭਦਾ, ਨੱਸ ਜਾਣਾ ਜਾਂ ਰੋਣਾ। ਆਮ ਆਵਾਮ ਦੇ ਕਿਸਮਤ ਦੇ ਵਿੱਚ ਪਹਿਲਾਂ ਵੀ ਖੱਜਲ ਖੁਆਰੀ ਸੀ, ਕਸਮਾਪੁਰਸੀ ਸੀ, ਹੈਲਪਲੈਸਨੈਸ ਸੀ। ਉਹ ਪਹਿਲਾਂ ਵੀ ਇਹਨਾਂ ਲੋਕਾਂ ਕੋਲੋਂ ਲੁੱਟੇ ਜਾਂਦੇ ਸੀ। ਚੰਬਲ ਘਾਟੀ ਦੇ ਡਾਕੂ ਤੇ ਘੱਟ ਲੁੱਟਦੇ ਆ, ਪਰ ਤਹਿਸੀਲਾਂ ਦੇ ਵਿੱਚ ਲੋਕਾਂ ਦੀ ਲੁੱਟ ਉਹਨਾਂ ਡਾਕੂਆਂ ਨਾਲੋਂ ਵੀ ਜ਼ਿਆਦਾ ਹੁੰਦੀ ਆ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਇੱਕ ਕਰਪਟ ਤਹਿਸੀਲਦਾਰ ਦੇ ਖਿਲਾਫ ਵਿਜੀਲੈਂਸ ਬਿਊਰੋ ਨੇ ਕਾਰਵਾਈ ਕੀਤੀ, ਬੜੀ ਦੇਰ ਨਾਲ ਕੀਤੀ, ਪਹਿਲਾਂ ਹੀ ਕਰ ਦੇਣੀ ਚਾਹੀਦੀ ਸੀ। 2023 ਦੇ ਵਿੱਚ 48 ਤੋਂ 50 ਨਾਇਬ ਤਹਿਸੀਲਦਾਰ ਔਰ ਤਹਿਸੀਲਦਾਰਾਂ ਜਿਹੜੇ ਕਰਪਟ ਨੇ, ਉਹਨਾਂ ਦੀ ਲਿਸਟ ਬਾਈ ਨੇਮ ਜਾਰੀ ਹੋਈ ਸੀ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਦੇਖੋ, ਲੁਧਿਆਣੇ ਤੋਂ 6 ਸੀਗੇ, 5 ਬਠਿੰਡੇ ਤੋਂ, 5 ਹੁਸ਼ਿਆਰਪੁਰ ਤੋਂ, 4 ਈਚ ਫਰੋਮ ਮੋਹਾਲੀ, ਰੋਪੜ, ਜਲੰਧਰ।
ਪਰ ਤਹਿਸੀਲਦਾਰਾਂ ਦੇ ਸੂਬਾ ਪ੍ਰਧਾਨ ਨੇ ਅੱਜ ਕਿਹਾ ਕਿ ਅਸੀਂ ਹੁਣ ਮੰਤਰੀਆਂ ਦੀ ਪੋਲਾਂ ਖੋਲਾਂਗੇ, ਦੱਸਾਂਗੇ ਕਿਹੜੇ ਕਿਹੜੇ ਮੰਤਰੀ ਨੇ ਕਿੱਥੇ ਨਜਾਇਜ਼ ਜਾਇਦਾਦ ਬਣਾਈ ਹੈ।
ਮੈਂ ਸਿੱਧੇ ਸ਼ਬਦਾਂ 'ਚ ਉਹਨਾਂ ਨੂੰ ਕਹਿ ਰਿਹਾ ਕਿ ਜੇ ਪ੍ਰਧਾਨ ਜੀ ਤੁਹਾਡੀ ਲੱਤਾਂ 'ਤੇ ਜਾਨ ਆ, ਦਿਲ ਗੁਰਦੇ 'ਤੇ ਜਾਨ ਆ, ਤੇ ਤੁਸੀਂ ਪੋਤੜੇ ਉਹਨਾਂ ਦੇ ਖੋਲ ਦਿਓ, ਤੁਸੀਂ ਖੋਲ ਦਿਓ, ਰਾਜ ਖੋਲ ਦਿਓ, ਸਾਰੀ ਦੁਨੀਆ ਜਾਣਦੀ ਆ।
ਪਰ ਮੁੱਦਾ ਮਾਮਲਾ ਕੁਛ ਵੀ ਹੋਵੇ, ਚਾਹੇ ਭ੍ਰਿਸ਼ਟਾਚਾਰ ਦੇ ਦੋਸ਼ ਸਹੀ ਨੇ ਜਾਂ ਗਲਤ ਨੇ, ਪਰ ਆਮ ਲੋਕਾਂ ਨੂੰ ਪਰੇਸ਼ਾਨੀ ਕਿਉਂ ਝੱਲਣੀ ਪਵੇ? ਆਮ ਲੋਕਾਂ ਨੂੰ ਖੱਜਲ ਖੁਆਰ ਕਿਉਂ ਹੋਣਾ?
ਮੈਂ ਉਹੀ ਗੱਲ ਕਰ ਰਿਹਾ ਕਿ ਇਹਨਾਂ ਦੀ ਜ਼ਹਿਨੀ, ਇਹਨਾਂ ਦੀ ਫਿਕਰੀ ਬੈਂਕਰਪਸੀ ਆ, ਮਾਨਸਿਕ ਦਿਵਾਲੀਆਪਨ ਆ ਕਿ ਤੰਗ ਪਰੇਸ਼ਾਨ ਤੇ ਆਮ ਆਵਾਮ ਨਹੀਂ ਹੁੰਦਾ। ਤੁਸੀਂ ਦੇਖੋ, ਇੱਥੇ ਅਸੀਂ ਆਏ ਆ, ਕੋਈ ਸਾਨੂੰ ਵੀਲ ਚੇਅਰ ਤੇ ਲੋਕ ਮਿਲਦੇ ਆ ਜਿਹੜੇ ਕਹਿੰਦੇ ਕੰਮ ਕਰਾਉਣ ਆਏ ਆ, ਅੱਗੇ ਹੜਤਾਲ ਪਤਾ ਨਹੀਂ।
ਪਰ ਲੋਕਾਂ ਦੀ ਨਜ਼ਰ ਤੇ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰ ਦੀ ਜਵਾਬਦੇਹੀ ਬਣਦੀ ਹੈ, ਸਰਕਾਰ ਜਿਹੜਾ ਪ੍ਰਬੰਧ ਕਰੇ। ਲੋਕਾਂ ਨੇ ਪਹਿਲਾਂ ਤੋਂ ਅਪਾਇੰਟਮੈਂਟ ਲਈ ਹੋਈ ਹੈ, ਕੋਈ ਦਿੱਲੀ ਤੋਂ ਆ ਰਿਹਾ, ਕੋਈ ਬੰਬੇ ਤੋਂ ਆ ਰਿਹਾ, ਕੋਈ ਕੈਨੇਡਾ ਤੋਂ ਆ ਰਿਹਾ, ਜਿਹਨੇ ਆਪਣੀ ਕੋਈ ਜਾਇਦਾਦ ਦੀ ਰਜਿਸਟਰੀ ਜਾਂ ਵੇਚਣੀ ਹੈ ਜਾਂ ਖਰੀਦਣੀ ਹੈ, ਉੱਥੇ ਆ ਕੇ ਉਹਨਾਂ ਨੂੰ ਪਤਾ ਨਹੀਂ ਕਿੰਨੇ ਦਿਨ ਹੋਰ ਬੈਠਣਾ ਪਵੇ।
ਬੁੰਗਾ ਜੀ, ਇਹੋ ਹੀ ਕਾਰਨ ਬਣਦਾ ਕਿ ਇਨਕੰਪੀਟੈਂਟ ਨਾ ਇਹ ਲੋਕਾਂ ਦੇ ਹੱਥ ਜਦੋਂ ਗਵਰਨਮੈਂਟ ਆ ਜਾਂਦੀ ਹੈ, ਸਰਕਾਰਾਂ ਆ ਜਾਂਦੀਆਂ, ਉਦੋਂ ਆਮ ਆਵਾਮ ਪ੍ਰਜਾ ਦਾ ਇਹੋ ਹੀ ਹਾਲ ਹੁੰਦਾ ਆ, ਉਹਨਾਂ ਕੋਲੋਂ ਸਿਸਟਮ ਸੰਭਾਲੇ ਨਹੀਂ ਜਾਂਦੇ।
ਸਰਕਾਰ ਦੀ ਵੀ ਕਿਤੇ ਨਾ ਕਿਤੇ ਨਲਾਇਕੀ ਹੈ।
ਜੇ ਤੁਸੀਂ ਆਪਣੀ ਜਾਨ ਦਿਖਾਉਣੀ ਆ ਤੇ ਮੁੱਖ ਮੰਤਰੀ ਨੇ ਕਹਿਣਾ ਹੀ ਆ ਕਿ ਅਸੀਂ ਕਾਨੂੰਗੋ ਦੀ ਡਿਊਟੀ ਲਾ ਦਾਂਗੇ, ਬਠਿੰਡੇ ਵਾਲੇ ਪਾਸੇ ਲਾਈ ਨਹੀਂ ਲਾਈ, ਅੰਮ੍ਰਿਤਸਰ 'ਚ ਤੇ ਕੋਈ ਰਜਿਸਟਰੀ ਨਹੀਂ ਹੋ ਰਹੀ। ਜੇ ਇਹ ਕੰਮ ਕਰਨਾ ਹੀ ਆ ਤਾਂ ਪਹਿਲਾਂ ਉਹਦੀ ਤਿਆਰੀ ਤਾਂ ਕਰ ਲੈਣ।
ਤੁਹਾਨੂੰ ਪਤਾ ਕਿ ਤੁਸੀਂ ਇਦਾਂ ਦੇ ਕੰਮ ਕਰ ਰਹੇ ਹੋ, ਹਰ ਮਹਿਕਮੇ ਦਾ ਬੰਦਾ ਬਲੈਕਮੇਲ ਕਰਕੇ ਤੁਰ ਜਾਂਦਾ। ਤੁਸੀਂ ਇਹ ਦੇਖੋ, ਉਹ ਅਧਿਕਾਰੀ ਜਿਹੜੇ ਏਕੜਾਂ ਦੇ ਘਰਾਂ ਦੇ ਵਿੱਚ ਰਹਿਣ ਦੇ ਆਦੀ ਬਣ ਗਏ ਆ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗ ਗਿਆ। ਦਮਈ ਦੇ ਦੋ ਮੂੰਹ ਹੁੰਦੇ ਆ, ਇਹਨਾਂ ਦੇ 100-100 ਮੂੰਹ ਆ। ਇਹ ਲੋਕਾਂ ਕੋਲੋਂ ਪੈਸੇ ਖਾ ਕੇ ਡਕਾਰ ਵੀ ਨਹੀਂ ਮਾਰਦੇ। ਇੰਨੀ ਵੱਡੀ ਲੈਵਲ ਤੇ ਕਰਪਸ਼ਨ ਹੋ ਰਹੀ ਹੋਵੇ, ਉਸ ਤੋਂ ਬਾਅਦ ਸਰਕਾਰ ਇੰਨੇ ਸਾਲਾਂ ਬਾਅਦ ਜਾਗੇ, ਜੇ ਜਾਗ ਹੀ ਗਈ ਆ ਤਾਂ ਉਹਦਾ ਇੰਤਜ਼ਾਮੀਆ ਕਰਨਾ ਵੀ ਸਰਕਾਰ ਦੀ ਜ਼ਿੰਮੇਵਾਰੀ।
ਬਦਲਵਾ ਪ੍ਰਬੰਧ ਕਰਨਾ ਵੀ ਸਰਕਾਰ ਦੀ ਜ਼ਿੰਮੇਵਾਰੀ।
ਬਿਲਕੁਲ ਜ਼ਿੰਮੇਵਾਰੀ ਹੈ। ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਕੋਲ ਹੀ ਦਾ ਦਫ਼ਤਰ ਹੈ, ਇੰਨੇ ਸਾਲਾਂ ਤੋਂ ਸੁੱਤੇ ਪਏ ਸੀ। ਇਹ ਘੱਟੋ ਘੱਟ ਐਂਟੀਸਿਪੇਟ ਤੇ ਕਰਦੇ ਕਿ ਕੀ ਵਿਰੋਧ ਹੋ ਸਕਦਾ, ਕੀ ਸਾਡੇ ਪੱਖ ਜਾਂ ਬਿਲਕੁਲ ਹੋਣਾ ਚਾਹੀਦਾ ਸੀ।
ਪ੍ਰਬੰਧ ਪਹਿਲਾਂ ਤੋਂ ਹੋਣਾ ਚਾਹੀਦਾ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਪ੍ਰਬੰਧ ਹੁੰਦਾ। ਸਰਕਾਰਾਂ ਦੀ ਖਿੱਚੋਤਾਨ ਅਫਸਰਾਂ ਦੇ ਨਾਲ ਚੱਲਦੀ ਹੈ, ਠੀਕ ਹੈ, ਕਾਰਵਾਈ ਕਰਨ।
4 ਤਰੀਕ ਹੋ ਗਈ, 28 ਤਰੀਕ ਤੋਂ ਕਲਮ ਛੱਡੋ ਹੜਤਾਲ ਸ਼ੁਰੂ ਕੀਤੀ ਗਈ ਸੀ ਤੇ ਅੱਜ 5 ਦਿਨ ਪੂਰੇ ਹੋ ਚੁੱਕੇ, ਪਰ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ।
ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਜੇ ਇਹਨਾਂ ਲੋਕਾਂ ਤੇ ਕਾਰਵਾਈ ਨਹੀਂ ਕਰਨੀ, ਜੇ ਇਹਨਾਂ ਲੋਕਾਂ ਨੂੰ ਫੜਨਾ ਵੀ ਨਹੀਂ, ਜੇ ਪ੍ਰਬੰਧ ਵੀ ਨਹੀਂ ਕਰਨੇ, ਤੇ ਫਿਰ ਹੀ ਜਿਹੜੀ ਹਰ ਪਾਸੇ ਜਿਸਮ ਫਰੋਸ਼ੀ ਹੁੰਦੀ ਆ, ਉਹਨੂੰ ਵੀ ਫੜਨਾ ਬੰਦ ਕਰ ਦਿਓ। ਡਾਕੂ ਲੁਟੇਰੇ ਸਨੈਚਿੰਗ ਕਰਦੇ ਸੜਕਾਂ ਦੇ, ਉਹਨਾਂ ਨੂੰ ਵੀ ਫੜਨਾ ਬੰਦ ਕਰ ਦਿਓ। ਇਹ ਉਹੀ ਡਾਕੂ ਲੁਟੇਰੇ ਸੇਮ ਹੀ ਨੇ, ਕੋਈ ਸੜਕਾਂ ਤੇ ਲੁੱਟਦੇ ਆ, ਕੋਈ ਦਫ਼ਤਰਾਂ ਦੇ ਵਿੱਚ ਲੁੱਟਦੇ ਆ। ਇਹਨਾਂ ਦੇ ਉੱਤੇ ਪੇਸ ਬਦਲਦੇ ਆ।
ਪੇਸ਼ ਬਦਲਦਾ, ਪੇਸ਼ ਬਦਲਦਾ, ਲੋਕਾਂ ਦੀ ਲੁੱਟ ਥੋੜੀ ਜਾ ਰਹੀ ਹੈ।
ਇਹ ਜ਼ਿਆਦਾ ਵੱਡੇ ਲੁਟੇਰੇ ਆ। ਗਰੀਬ ਆਦਮੀ ਕੋਲੋਂ ਇਹਨਾਂ ਨੂੰ ਬਦਬੂ ਆਉਂਦੀ ਆ। ਆਮ ਆਵਾਮ ਇਹਨਾਂ ਦੇ ਲਾਗੇ ਵੀ ਨਹੀਂ ਖਲੋ ਸਕਦੀ, ਵੱਡੇ ਵੱਡੇ ਕੋਲੋਨਾਈਜ਼ਰ ਹੋਣਗੇ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਸੀ ਸਾਹਿਬ?
ਦੇਖੋ, ਸਰਕਾਰ ਤੋਂ ਮੰਗ ਕੀ ਕਰਨੀ ਆ? ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪਹਿਲਾਂ ਤਾਂ ਆਮ ਆਵਾਮ ਦੀ ਜਿਹੜੀ ਤਕਲੀਫ ਹੈ ਉਹਨੂੰ ਸੁਣਨ, ਉਹਨੂੰ ਦੂਰ ਕਰਨ।
ਤੋਂ ਲਗਾਤਾਰ ਪੰਜਵਾਂ ਦਿਨ ਹੈ, ਆਮ ਲੋਕਾਂ ਨੂੰ ਭਾਰੀ ਖੱਜਲ ਖੁਆਰੀ ਝੱਲਣੀ ਪੈ ਰਹੀ ਹੈ, ਖਾਸ ਕਰਕੇ ਰਜਿਸਟ੍ਰੇਸ਼ਨ ਦੇ ਕੰਮ ਲਈ, ਕਿਉਂਕਿ ਜਿਸ ਕੰਮ ਦੇ ਲਈ ਪਹਿਲਾਂ ਤੋਂ ਅਪਾਇੰਟਮੈਂਟ ਲਈ ਜਾਂਦੀ ਹੈ, ਖਰੀਦਦਾਰ ਵੱਲੋਂ ਅਨੇਕਾਂ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾਂਦੀਆਂ, ਪੈਸਿਆਂ ਦਾ ਇੰਤਜ਼ਾਮ ਕੀਤਾ ਜਾਂਦਾ ਹੈ ਔਰ ਖਾਸ ਤੌਰ ਤੇ ਖਰੀਦਦਾਰ ਵਿਕਵਾਲ ਕੋਈ ਕਿਸੇ ਸੂਬੇ 'ਚ ਵਸਦਾ, ਕੋਈ ਕਿਸੇ ਦੇਸ਼ 'ਚ ਵਸਦਾ ਹੈ ਔਰ ਰਜਿਸਟਰੀ ਕਰਾਉਣ ਦੇ ਲਈ ਉਚੇਚੇ ਤੌਰ ਤੇ ਪਹੁੰਚਦੇ। ਇੱਥੇ ਪਹੁੰਚ ਕੇ ਪਤਾ ਲੱਗ ਰਿਹਾ ਹੈ। ਲੱਗਦਾ ਹੁਣ ਸਰਕਾਰ ਨੂੰ ਕੋਈ ਬਦਲਵਾ ਪ੍ਰਬੰਧ ਪਹਿਲਾਂ ਤੋਂ ਹੀ ਕਰਨਾ ਚਾਹੀਦਾ ਸੀ।
ਦੇਖੋ ਜੀ, ਹੜਤਾਲਾਂ ਹੁੰਦੀਆਂ, ਸਰਕਾਰ ਕਈ ਵਾਰੀ ਇੱਕ ਦੋ ਦਿਨ ਵੇਖਦੀ ਹੈ ਵੀ ਇਹਦਾ ਅਸਰ ਕੀ ਹੁੰਦਾ ਹੈ, ਪਰੇਸ਼ਾਨੀ ਹੁੰਦੀ ਹੈ ਜਾਂ ਆਪਣੇ ਆਪ ਲਾਈਨ ਤੇ ਆਉਂਦੇ ਆ। ਬਾਕੀ ਇਹ ਵੀ ਹੁਣੇ ਹੁਣੇ ਸਾਨੂੰ ਪਤਾ ਲੱਗਾ ਵੀ ਪ੍ਰਸ਼ਾਸਨ ਨੇ ਮਤਲਬ ਰਜਿਸਟਰੀਆਂ ਕਰਨ ਵਾਸਤੇ ਕਾਨੂੰਗੋ ਰੈਂਕ ਦੇ ਬੰਦਿਆਂ, ਜਿਨ੍ਹਾਂ ਨੇ ਨਾਇਬ ਤਹਿਸੀਲਦਾਰ ਦੇ ਪੇਪਰ ਪਾਸ ਕੀਤੇ ਹੋਏ ਨੇ ਤੇ ਉਹਨਾਂ ਦੀ ਨਿਯੁਕਤੀ ਹਾਲੇ ਪੈਂਡਿੰਗ ਹੈਗੀ ਹੈ, ਤੇ ਜਿਨ੍ਹਾਂ ਨੇ ਪੇਪਰ ਪਾਸ ਕੀਤਾ ਤੇ ਉਹਨਾਂ ਨੂੰ ਰਜਿਸਟਰੀਆਂ ਕਰਨ ਵਾਸਤੇ ਅਧਿਕਾਰਿਤ ਕਰ ਦਿੱਤਾ ਹੋਇਆ, ਜਿਹਦੇ 'ਚ ਦੱਸਿਆ ਜਾ ਰਿਹਾ ਕਿ ਰਜੇਸ਼ ਕੁਮਾਰ ਕਾਨੂੰਗੋ ਹੈ ਵੱਲਾ ਸਰਕਲ ਦੇ, ਉਹਨਾਂ ਨੂੰ 3 ਵਿੱਚ, ਇੱਦਾਂ ਹੀ ਗੋਰਖਬਾਲ ਸਿੰਘ ਨੇ ਤੇ ਇੱਕ ਹੋਰ ਸੰਜੀਵ ਦੇਵਗਨ ਨੇ, ਇਹਨਾਂ ਨੂੰ 1 ਜਾਂ 2 ਵਿੱਚ ਕਿਤੇ ਨਾ ਕਿਤੇ ਐਡਜਸਟ ਕਰਕੇ ਤੇ ਤਾਂ ਕਿ ਲੋਕਾਂ ਦੀਆਂ ਰਜਿਸਟਰੀਆਂ ਹੋ ਸਕਣ। ਬਾਕੀ ਹੜਤਾਲ ਇੱਕ ਵਧੀਆ ਤਰੀਕਾ ਨਹੀਂ ਹੈਗਾ। ਉਹ ਜਿਹਦੇ 'ਚ ਲੋਕਾਂ ਨੂੰ ਪਰੇਸ਼ਾਨੀ ਹੋਵੇ, ਉਸ ਮਤਲਬ ਹੜਤਾਲ ਨਹੀਂ ਕਰਨੀ ਚਾਹੀਦੀ। ਲੜਾਈ ਜਿਹੜੀ ਅਫਸਰਾਂ ਨੂੰ ਆਪਣੇ ਦੂਜੇ ਟਰੈਕ ਤੇ ਲੜਨੀ ਚਾਹੀਦੀ ਹੈ, ਅਦਾਲਤ 'ਚ ਲੜਨੀ ਚਾਹੀਦੀ ਹੈ, ਨਾ ਕਿ ਹੜਤਾਲਾਂ ਕਰਕੇ। ਇਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਬਾਕੀ ਅਗਰ ਸਰਕਾਰ ਨੇ ਜਿਹੜਾ ਫੈਸਲਾ ਕੀਤਾ, ਪ੍ਰਸ਼ਾਸਨ ਨੇ ਡਿਊਟੀਆਂ ਲਾਈਆਂ, ਹੁਣ ਇਹ ਦੇਖਣਾ ਹੈ ਬਾਕੀ ਉਹ ਕੰਮ ਕਰ ਪਾਣਗੇ, ਕਿਉਂਕਿ ਇਹ ਵੀ ਉਹਨਾਂ ਦੇ ਪਾਰਟ ਐਂਡ ਪਾਰਸਲ ਗਿਣੇ ਜਾਂਦੇ ਆ। ਕਿਤੇ ਉਹ ਨਾ ਹੋਵੇ ਉਹਨਾਂ ਦੀ ਯੂਨੀਅਨ ਵੀ ਹੱਥ ਖੜੇ ਕਰ ਜਾਣ। ਇਹ ਵੇਖਣਾ ਪਏਗਾ ਵੀ ਉਹ ਕੰਮ ਕਰਦੇ ਆ ਕਿ ਨਹੀਂ ਕਰਦੇ।
ਇਹ ਵੀ ਇੰਤਜ਼ਾਰ ਕਰਨਾ ਪਊਗਾ ਕਿ ਕੀ ਕਾਨੂੰਗੋ ਵੀ ਜਿਨ੍ਹਾਂ ਨੂੰ ਹੁਣ ਬਤੌਰ ਨਾਇਬ ਤਹਿਸੀਲਦਾਰ ਜਾਂ ਤਹਿਸੀਲਦਾਰ ਇੱਥੇ ਨਿਯੁਕਤ ਕੀਤਾ ਜਾ ਰਿਹਾ ਰਜਿਸਟ੍ਰੇਸ਼ਨ ਦਾ ਕੰਮ, ਸਿਰਫ ਰਜਿਸਟ੍ਰੇਸ਼ਨ ਦੇ ਕੰਮ ਤੇ ਨਿਯੁਕਤ ਕੀਤਾ ਗਿਆ ਹੈ।
ਨਹੀਂ, ਹਾਲੇ ਨਹੀਂ, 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 ਸਿਰਫ ਹਾਲੇ ਉਹਨਾਂ ਨੂੰ ਰੈਂਕ ਨਹੀਂ ਮਿਲਿਆ ਕਿਉਂਕਿ ਉਹਨਾਂ ਨੇ ਨਾਇਬ ਤਹਿਸੀਲਦਾਰ ਦੇ ਪੇਪਰ ਪਾਸ ਕੀਤੇ ਹੋਏ ਆ।
ਨਹੀਂ ਨਹੀਂ, ਪਰ ਹੁਣ ਉਹਨਾਂ ਨੂੰ ਅੱਜ ਸਾਡੇ ਕੋਲ ਲੈਟਰ ਆ ਗਈ ਹੈ, ਡਿਪਟੀ ਕਮਿਸ਼ਨਰ ਨੇ ਤਿੰਨ ਅਧਿਕਾਰੀਆਂ ਦੀ ਡਿਊਟੀ ਲਾਤੀ, ਤਿੰਨ ਕਾਨੂੰਗੋ ਦੀ।
ਲੈਟਰ ਆ ਗਈ ਹੈ।
ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਉਹ ਜੁਆਇਨ ਕਰਦੇ ਆ, ਆਖਰ ਰਜਿਸਟ੍ਰੇਸ਼ਨ ਦਾ ਕੰਮ ਨਿਰਵਿਘਨ ਸ਼ੁਰੂ ਹੁੰਦਾ ਹੈ ਕਿ ਨਹੀਂ ਹੁੰਦਾ।
ਹਾਂ, ਪਰ ਨਹੀਂ ਹੁੰਦਾ। ਇਹ ਦੇਖਣਾ ਹੈ, ਜੇ ਕੰਮ ਸ਼ੁਰੂ ਹੁੰਦਾ ਤਾਂ ਫਿਰ ਲੋਕਾਂ ਨੂੰ ਰਿਲੀਫ ਮਿਲੇਗੀ। ਜੇ ਸਿਰਫ ਚਿੱਠੀ ਪੱਤਰ ਹੀ ਹਾਲੇ ਜਾਰੀ ਹੋਇਆ, ਚਿੱਠੀ ਪੱਤਰ ਦਾ ਉਹਨੂੰ ਇੰਪਲੀਮੈਂਟ ਹੁੰਦੀ ਹੈ ਕਿ ਨਹੀਂ ਹੁੰਦੀ, ਉਹ ਚਾਰਜ ਲੈ ਕੇ ਕੰਮ ਸ਼ੁਰੂ ਕਰਦੇ ਆ ਕਿ ਨਹੀਂ ਕਰਦੇ, ਦੇਖਣਾ ਇਹ ਬਾਕੀ ਆ।
ਫਿਲਹਾਲ ਲੋਕੀ ਖੱਜਲ ਖੁਆਰ ਹੋ ਰਹੇ ਆ।
ਹਾਲੇ ਹੋ ਰਿਹਾ।
ਉਹ ਬਿਲਕੁਲ, ਆਖਿਰਕਾਰ ਪੰਜਵੇਂ ਦਿਨ ਸਰਕਾਰ ਵੱਲੋਂ ਬਦਲਵਾਂ ਪ੍ਰਬੰਧ ਕਰਨ ਦਾ ਯਤਨ ਕੀਤਾ ਗਿਆ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਤਿੰਨ ਕਾਨੂੰਗੋ ਪੱਧਰ ਦੇ ਅਧਿਕਾਰੀਆਂ ਨੂੰ ਰਜਿਸਟ੍ਰੇਸ਼ਨ ਦੇ ਕੰਮ ਦੇ ਲਈ ਨਿਯੁਕਤ ਕੀਤਾ ਗਿਆ, ਚਿੱਠੀ ਜਾਰੀ ਕਰ ਦਿੱਤੀ ਗਈ ਹੈ। ਪਰ ਹੁਣ ਦੇਖਣ ਵਾਲੀ ਗੱਲ ਇਹੀ ਹੈ ਕਿ ਜਿਸ ਤਰ੍ਹਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਲਗਾਤਾਰ ਪੰਜਵੇਂ ਦਿਨ ਕਲਮ ਛੱਡੋ ਹੜਤਾਲ ਤੇ ਜਿਹੜੀ ਹੈ ਉਹ ਚੱਲ ਰਹੇ ਨੇ, ਕਿ ਹੁਣ ਜੋ ਕਾਨੂੰਗੋ ਰਜਿਸਟ੍ਰੇਸ਼ਨ ਦੇ ਕੰਮ ਦੇ ਲਈ ਅਧਿਕਾਰਕ ਤੌਰ ਤੇ ਨਿਯੁਕਤ ਕੀਤੇ ਗਏ ਨੇ, ਉਹ ਇਹ ਜ਼ਿੰਮੇਵਾਰੀ ਸਾਂਭਦੇ ਹੈ ਜਾਂ ਨਹੀਂ ਸਾਂਭਦੇ। ਜੋ ਲੋਕ 5 ਦਿਨਾਂ ਤੋਂ ਸਰਕਾਰੀ ਦਫ਼ਤਰਾਂ ਲਈ, ਸਰਕਾਰੀ ਕੰਮਾਂ ਕਾਰਾਂ ਦੇ ਲਈ ਇੱਥੇ ਪਹੁੰਚ ਰਹੇ ਸਨ, ਖੱਜਲ ਖੁਆਰ ਹੋ ਰਹੇ ਸਨ, ਖਾਲੀ ਹੱਥ ਪਰਤ ਰਹੇ ਸਨ, ਕੀ ਉਹਨਾਂ ਦੀ ਖੱਜਲ ਖੁਆਰੀ ਨੂੰ ਠੱਲ ਪੈਂਦੀ ਹੈ ਜਾਂ ਨਹੀਂ? ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.